ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਅੱਜ ਕਰੋੜਾਂ ਰੁਪਏ ਦੀ ਲਾਗਤ ਨਾਲ ਵੱਖ-ਵੱਖ ਸੜਕਾਂ ਦਾ ਉਦਘਾਟਨ ਕੀਤਾ। ਜਗਰੂਪ ਸਿੰਘ ਸੇਖਵਾਂ ਸਭ ਤੋਂ ਪਹਿਲਾਂ ਅਹਿਮਦੀਆ ਮੁਸਲਿਮ ਜਮਾਤ ਦੇ ਹੈੱਡਕੁਆਰਟਰ ਪਹੁੰਚੇ ਅਤੇ ਬਹਿਸ਼ਤੀ ਮਕਬਰਾ ਦੇ ਨਜ਼ਦੀਕ ਟਾਈਲਾਂ ਲਗਾਉਣ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਕਾਦੀਆਂ ਮੁਸਲਿਮ ਜਮਾਤ ਅਹਿਮਦੀਆ ਦਾ ਹੈੱਡਕੁਆਰਟਰ ਹੈ ਅਤੇ ਦਸੰਬਰ ਦੇ ਮਹੀਨੇ ਵਿੱਚ ਇੱਥੇ ਅੰਤਰਰਾਸ਼ਟਰੀ ਜਲਸਾ ਸਾਲਾਨਾ ਹੋਣਾ ਹੈ ਅਤੇ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਕਾਦੀਆਂ ਪਹੁੰਚਣਗੇ। ਕਾਦੀਆਂ ਦੀ ਸੁੰਦਰਤਾ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਵੇਗੀ। ਅੱਜ ਇਸ ਕੰਮ ਦੀ ਪਹਿਲ ਕੀਤੀ ਗਈ ਹੈ, ਜਿਸ ਵਿੱਚ ਸੜਕ ਦੇ ਦੋਨੇ ਪਾਸੇ ਵਧੀਆ ਟਾਈਲਾਂ ਲਗਵਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਹੈ।
ਅੱਜ ਕਾਦੀਆਂ ਦੀ ਇਸ ਮੁਕੱਦਸ ਧਰਤੀ, ਜੋ ਕਿ ਜਮਾਤ ਅਹਿਮਦੀਆ ਦਾ ਇੰਟਰਨੈਸ਼ਨਲ ਹੈੱਡਕੁਆਟਰ ਹੈ, ਅੱਜ ਇੱਥੇ ਜਿਹੜਾ ਖਾਸ ਕਰਕੇ ਇਹ ਰੋਡ ਜਿਹੜੀ ਆ ਬਿਸ਼ਤਾਂ ਦੇ ਅੱਗੋਂ ਦੀ ਲੰਘਦੀ ਆ, ਦੋ ਸੌ ਮੀਟਰ ਰੋਡ ਆ ਔਰ ਇਹਨੂੰ ਇਹਦੀ ਐਕਸਕੇਵੇਸ਼ਨ ਕਰਕੇ, ਪੁੱਟ ਕੇ ਤੇ ਬਹੁਤ ਵਧੀਆ ਅੱਠ ਐਮ ਐਮ ਦੀ ਇੰਟਰਲੌਕ ਟਾਈਲ ਔਰ ਇਹਦਾ ਸੁੰਦਰੀਕਰਨ, ਇਹਦੀਆਂ ਸਟਰੀਟ ਲਾਈਟਾਂ ਲਗਾ ਕੇ ਔਰ ਜਿਹੜੇ ਬਿਜਲੀ ਦੇ ਖੰਭੇ ਨੇ ਉਹ ਪਿੱਛੇ ਕਰਕੇ ਇਸ ਰੋਡ ਦਾ ਜਿਹੜਾ ਵਾ ਉਹ ਸੁੰਦਰੀਕਰਨ ਜਿਹੜਾ ਵਾ ਉਹਦਾ ਪ੍ਰੋਜੈਕਟ ਅੱਜ ਸ਼ੁਰੂਆਤ ਕੀਤੀ ਜਾ ਰਹੀ ਆ। ਕਿਉਂਕਿ ਇਹ ਰਸਤਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਵੀ ਅ, ਸਾਲਾਨਾ ਜਲਸਾ ਹੁੰਦਾ, ਇਸ ਰੋਡ ਤੋਂ ਹੀ ਸਾਰਾ ਟ੍ਰੈਫਿਕ ਜਿਹੜਾ ਵਾ ਅੱਗੇ ਨੂੰ ਅਸੀਂ ਜਿਹੜਾ ਮੇਨ ਜਗ੍ਹਾ ਜਿੱਥੇ ਪ੍ਰੋਗਰਾਮ ਦਾ ਆਯੋਜਨ ਹੁੰਦਾ, ਉੱਥੇ ਲੰਘੀਦਾ ਹੈ। ਸੋ ਦੇਸ਼ ਵਿਦੇਸ਼ ਤੋਂ ਜਿਹੜੇ ਆ ਜਮਾਤ ਅਹਿਮਦੀਆ ਦੇ ਔਰ ਹੋਰ ਸ਼ਰਧਾਲੂ ਵੀ ਜਿਹੜੇ ਆ ਇਹਨਾਂ ਸੜਕਾਂ ਤੋਂ ਲੰਘ ਕੇ ਜਿਹੜਾ ਵਾ ਪ੍ਰੋਗਰਾਮ 'ਚ ਸ਼ਮੂਲੀਅਤ ਕਰਦੇ ਨੇ। ਸੋ ਇਹ ਸਾਡੀ ਡਿਊਟੀ ਵੀ ਬਣਦੀ ਆ ਔਰ ਮੈਂ ਆਪਣੇ ਆਪ ਨੂੰ ਵੀ ਬੜਾ ਵਡਭਾਗਾ ਵਡਭਾਗਾ ਮਹਿਸੂਸ ਕਰਦਾ ਕਿ ਇਹੋ ਜਿਹੀ ਮੁਕੱਦਸ ਜਗ੍ਹਾ ਦੀ ਸੇਵਾ ਜਿਹੜੀ ਆ ਉਹ ਅੱਲਾਹ ਤਾਲਾ ਸਾਡੇ ਹੱਥੀਂ ਕਰਵਾ ਰਹੇ ਆ, ਕਿਉਂਕਿ ਇਹ ਬੜਾ ਨੇਕ ਕੰਮ ਆ। ਪਹਿਲੋਂ ਮੇਰੇ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਜੀ ਨੇ ਵੀ ਬਹੁਤ ਵੱਡਾ ਢਾਬ ਦਾ ਕੰਮ ਉਹਨਾਂ ਕੋਲ ਸੇਵਾ ਲਈ ਸੀ ਅਕਾਲ ਪੁਰਖ ਨੇ, ਅੱਲਾਹ ਤਾਲਾ ਨੇ, ਔਰ ਉਸੇ ਸੇਵਾ ਨੂੰ ਪਰਿਵਾਰ 'ਚ ਅੱਗੇ ਵਧਾਉਂਦੇ ਹੋਏ ਜਮਾਤ ਅਹਿਮਦੀਆ ਦੀ ਇਹ- ਇਸ ਮੁਕੱਦਸ ਧਰਤੀ ਤੇ ਮੈਨੂੰ ਇਹ ਕੰਮ ਕਰਨ ਦਾ, ਸਰਕਾਰ ਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ। ਔਰ ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਜਿਹੜੇ ਪੀਡਬਲਯੂਡੀ ਦੇ ਮਿਨਿਸਟਰ ਨੇ ਹਰਭਜਨ ਸਿੰਘ ਜੀ ਈਟੀਓ ਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀਆਂ ਇਸ ਬੇਨਤੀਆਂ ਤੇ ਜਿਹੜਾ ਵਾ ਬੂਰ ਪਿਆ ਵਾ। ਔਰ ਹੋਰ ਵੀ ਜਿਹੜੀ ਦੂਸ- ਦੂਸਰੀ ਰੋਡ ਆ, ਉਹਦੇ ਵੀ ਪੈਚ ਵਰਕ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਿਆ। ਔਰ ਇਸ ਤੋਂ ਅਗਲੇ ਪੜਾਅ ਦੇ ਵਿੱਚ ਇਹਨਾਂ ਸੜਕਾਂ ਦਾ ਜਿਹੜਾ ਵਾ ਚੌੜੀਆਂ ਕਰਕੇ ਦੁਬਾਰਾ ਵਧੀਆ ਸੜਕਾਂ ਬਣਾਈਆਂ ਜਾਣਗੀਆਂ ਔਰ ਇਕੱਤੀ ਮਾਰਚ ਤੱਕ ਸਾਰਾ ਹੀ ਸੁੰਦਰੀਕਰਨ ਦਾ ਪ੍ਰੋਜੈਕਟ ਤਕਰੀਬਨ ਚਾਰ ਤੋਂ ਪੰਜ ਕਰੋੜ ਦਾ, ਇਹ ਸਾਰੀਆਂ ਜਿਹੜੀਆਂ ਇੰਟਰਨਲ ਰੋਡ ਨੇ ਜਮਾਤ ਅਹਿਮਦੀਆਂ ਦੀਆਂ, ਇਹਦਾ ਚਾਰ ਕਰੋੜ ਪਲੱਸ ਦਾ ਪ੍ਰੋਜੈਕਟ ਹੈ ਔਰ ਬੜਾ ਵਧੀਆ ਢੰਗ ਨਾਲ ਰਿਕਾਰਡ ਟਾਈਮ 'ਚ ਜਿਹੜਾ ਵਾਰ ਫੁੱਟਿੰਗ ਤੇ ਕੰਮ ਹੋ ਕੇ ਤੇ ਇਹ ਪ੍ਰੋਜੈਕਟ ਜਿਹੜੇ ਆ ਇਹ ਸੰਪੂਰਨ ਹੋਣਗੇ, ਕਿਉਂਕਿ ਜਮਾਤ ਅਹਿਮਦੀਆ ਦੇ ਨਾਲ ਸਾਡਾ ਕੋਈ ਰਾਜਨੀਤਿਕ ਨਹੀਂ, ਇੱਕ ਪਰਿਵਾਰਕ ਔਰ ਅਧਿਆਤਮਿਕ ਨਾਤਾ ਆ। ਔਰ ਸਾਡਾ ਪਰਿਵਾਰ ਵੀ, ਕਿਉਂਕਿ ਅਸੀਂ ਧਰਮ ਨੂੰ ਅੱਗੇ ਰੱਖ ਕੇ ਰਾਜਨੀਤੀ ਕਰਨ ਵਾਲੇ ਆ, ਸੋ ਧਾਰਮਿਕ ਕੰਮਾਂ ਦੇ ਵਿੱਚ ਜਿਹੜੀ ਆ ਉਹ ਪਹਿਲ ਹੋਣੀ ਚਾਹੀਦੀ ਆ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਵੀ ਇਹ ਫਲਸਫਾ ਦਿੱਤਾ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਸਾਰੇ ਅਸੀਂ ਇੱਕ ਹਾਂ, ਸਾਰੇ ਹੀ ਜਿਹੜੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਉਹਨਾਂ ਦੇ ਕੰਮ ਜਿਹੜੇ ਆ ਧਾਰਮਿਕ ਖੇਤਰ ਦੇ ਕੰਮ ਉਹ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਆ ਤੇ ਤਾਂ ਹੀ ਅਸੀਂ ਪਰਮਾਤਮਾ ਦੀਆਂ, ਉਸ ਅੱਲਾਹ ਤਾਲਾ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਾਂਗੇ।
ਇਸ ਤੋਂ ਇਲਾਵਾ ਹੋਰ ਕਿੱਥੇ ਉਦਘਾਟਨ ਹੋ ਰਹੇ ਨੇ?
ਇਸ ਤੋਂ ਇਲਾਵਾ ਜੀ ਜਿਹੜੀ ਆਪਣਾ ਰੋਡ ਜਾਂਦੀ ਆ ਦੂਸਰੀ ਸਾਈਡ ਜਮਾਤ ਅਹਿਮਦੀਆ ਚੋਂ ਜਿਹੜੀ ਲੰਘਦੀ ਆ, ਉਹਦੇ ਪੈਚ ਵਰਕ ਅੱਜ ਸ਼ੁਰੂ ਕਰਾਂਗੇ। ਔਰ ਕਾਦੀਆਂ ਸ਼ਹਿਰ ਦਾ ਜਿਹੜਾ ਵੱਡਾ ਤੋਹਫਾ ਵਾ, ਪਾਈਪਲਾਈਨ ਦੇ ਜਿਹੜੇ ਕੰਮ ਨੇ, ਵਾਟਰ ਸਪਲਾਈ ਦੀ ਟੈਂਕੀ ਦਾ ਔਰ ਸਾਢੇ ਪੰਦਰਾਂ ਕਿਲੋਮੀਟਰ ਦੀ ਜਿਹੜੀ ਲੰਬੀ ਪਾਈਪਲਾਈਨ ਆ, ਉਹ ਵੀ ਦਸ ਕਰੋੜ ਦਾ ਪ੍ਰੋਜੈਕਟ ਆ, ਉਹਦੀ ਵੀ ਅੱਜ ਸ਼ੁਰੂਆਤ ਜਿਹੜੀ ਆ ਉਹ ਨਾਲ ਹੀ ਅੱਜ ਅਸੀਂ ਜਿਹੜੀ ਆ ਉਹ ਕਰ ਰਹੇ ਹਾਂ।
ਬਲਾਕ ਸੰਮਤੀ ਦੀ ਚੋਣਾਂ ਦਾ ਐਲਾਨ ਹੋਣ ਵਾਲਾ ਹੈ, ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ?
ਬਹੁਤ ਵਧੀਆ, ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਔਰ ਸਾਡੀ ਵੱਲੋਂ ਪੂਰਨ ਤਿਆਰੀ ਆ, ਕਿਉਂਕਿ ਅਸੀਂ ਤਾਂ ਨਿਰੰਤਰ ਹੀ ਜਿਹੜਾ ਵਾ ਮਿਹਨਤ ਕਰ ਰਹੇ ਹਾਂ। ਜਿਹੜਾ ਬੱਚਾ ਸਾਰਾ ਸਾਲ ਹੀ ਪੜ੍ਹਦਾ ਹੋਵੇ ਉਹਨੂੰ ਪੇਪਰ ਦੀ ਕੋਈ ਟੈਨਸ਼ਨ ਨਹੀਂ ਹੁੰਦੀ। ਅਸੀਂ ਤਾਂ ਲਗਾਤਾਰ ਚੌਵੀ ਘੰਟੇ ਹੀ ਜਿਹੜਾ ਵਾ ਉਹ ਸੰਗਤ ਦੀ ਸੇਵਾ 'ਚ ਹਾਜ਼ਰ ਰਹੀਦਾ। ਔਰ ਤੁਸੀਂ ਦੇਖੋ ਜਿਸ ਤਰ੍ਹਾਂ ਦੇ ਕੰਮ ਹਲਕੇ ਦੇ ਵਿੱਚ, ਪਿੰਡਾਂ ਸ਼ਹਿਰਾਂ ਦੇ ਵਿੱਚ ਵਿਕਾਸ ਤੇ ਚੱਲ ਰਹੇ ਆ, ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਆ ਹਾਂ ਪੱਖੀ ਜਿਹੜੀ ਆ ਹੁੰਗਾਰਾ ਵਾ ਉਹ ਮਿਲ ਰਿਹਾ। ਇੱਥੋਂ ਤੱਕ ਕਿ ਪਿੰਡਾਂ ਤੋਂ ਆ ਕੇ ਸਰਪੰਚ ਸਾਨੂੰ ਕਹਿ ਰਹੇ ਆ ਕਿ ਸੇਖਵਾਂ ਸਾਹਿਬ, ਤੁਹਾਨੂੰ ਸਾਡੇ ਪਿੰਡ ਵਿੱਚ ਆਉਣ ਦੀ ਲੋੜ ਨਹੀਂ, ਤੁਸੀਂ ਚਾਰ ਸਾਲ ਸਾਢੇ ਤਿੰਨ ਸਾਲ ਇੰਨਾ ਵਧੀਆ ਕੰਮ ਕੀਤਾ ਕਿ ਤੁਹਾਨੂੰ, ਤੁਹਾਡੇ ਬੰਦਿਆਂ ਨੂੰ, ਤੁਹਾਡੇ ਕੈਂਡੀਡੇਟਾਂ ਨੂੰ ਘਰ ਬੈਠਿਆਂ ਨੂੰ ਅਸੀਂ ਜਿਤਾਵਾਂਗੇ, ਕਿਉਂਕਿ ਤੁਸੀਂ ਕੰਮ ਕੀਤਾ ਔਰ ਅਸੀਂ ਕੰਮ ਦਾ ਆਪਣਾ ਜਿਹੜਾ ਸਾਡਾ ਫਰਜ਼ ਹੈ, ਤੁਸੀਂ ਆਪਣਾ ਫਰਜ਼ ਨਿਭਾਇਆ ਤੇ ਅਸੀਂ ਅਗਲਾ ਫਰਜ਼ ਆਪਣਾ ਨਿਭਾਵਾਂਗੇ।